ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਇੱਕ ਵਾਰੀ ਫੇਰ ਅਸੀਂ ਵੇਖਾਂਗੇ ਤੁਹਾਡੇ ਨਾਲ ਕਾਮੇਡੀ ਬੁਆਏ ਦੀ ਵੀਡੀਓ। ਅੱਛਾ ਜੀ, ਵੇਖਨੇ ਆ ਇਹਨਾਂ ਨੇ ਕੀ ਕਿਹਾ ਹੈ। ਜਿਹੜੇ ਪੰਜਾਬ ਦੇ, ਇੰਡੀਆ ਦੇ ਵਲੌਗਰਸ ਨੇ, ਉਹਨਾਂ ਦੇ ਬਾਰੇ ਵਿੱਚ ਇਹਨਾਂ ਨੇ ਕਾਫੀ ਰੋਸਟਿੰਗ ਕੀਤੀ ਹੈ। Let's see video ਕਿਹੋ ਜਿਹੀ ਹੈ। ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਵੀਡੀਓ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਮਤਲਬ ਕਮਲ ਕੌਰ ਦਾ ਮੁੱਦਾ ਹੋ ਗਿਆ ਖਤਮ ਤੇ ਹੁਣ ਅਗਲਾ ਨੰਬਰ ਲੱਗੂ ਵਲੌਗਰਾਂ ਦਾ। ਤੇ ਇਸ ਮੁੱਦੇ ਤੇ ਆਪਾਂ ਕਰਦੇ ਹਾਂ ਗੱਲ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਮੈਂ ਆਲੂ ਦਾ ਪਰੌਂਠਾ ਖਾ ਰਹੀ ਹਾਂ, ਠੀਕ ਆ? ਦੇਖਦੇ ਆ ਮੇਰਾ ਭਾਰ ਵੱਧਦਾ।
ਪਹਿਲਾਂ ਕਿੰਨਾ ਸੀ? ਪਹਿਲਾਂ ਦੱਸ ਦੇ।
ਮੇਰਾ 53 ਦੇ ਕਰੀਬ ਆ ਗਿਆ ਸੀਗਾ ਜਦੋਂ ਮੈਂ ਜਿਮ ਗਈ ਸੀ।
ਚਲੋ ਹੁਣ ਦੇ ਦੋ।
ਇਹ weight ਘਟ ਗਿਆ, ਪਤਾ ਨਹੀਂ ਕਿੱਦਾਂ ਘਟ ਗਿਆ।
ਪਤਾ ਨਹੀਂ ਕਿੱਦਾਂ ਘਟ ਗਿਆ। ਓਏ ਹੁਣ ਇਹਦਾ ਪਤਾ ਨਹੀਂ ਲੱਗੀ ਜਾਂਦਾ ਇਹ ਦੁਖੀ ਹੋਈ ਜਾਂਦੀ ਹੈ ਕਿ ਖੁਸ਼ ਹੋਈ ਜਾਂਦੀ ਹੈ weight ਘਟਣ ਤੋਂ। ਉਹ ਨਾਲੇ ਕਮਲ ਭਾਬੀ, ਤੂੰ ਤਾਂ ਸਾਰਾ ਦਿਨ ਡੱਫਦੀ ਆ ਤੇ ਤੇਰਾ weight ਕਿਵੇਂ ਘਟ ਗਿਆ?
ਇੰਨੇ ਦਿਨ ਹੋ ਗਏ, ਦੁਪਹਿਰ ਦੀ ਰੋਟੀ ਤਾਂ ਮੈਂ ਖਾ ਨਹੀਂ ਰਹੀ, ਮਿਸ ਹੋ ਜਾਂਦੀ। ਰਾਤ ਦੀ ਵੀ ਇੱਕ ਅੱਧੀ ਡੇਢ ਬਸ, ਤਾਂ ਭਾਰ ਘਟਣਾ ਹੀ ਆ।
ਸਹੀ ਗੱਲ ਆ, ਰੋਟੀ ਖਾਣ ਦਾ ਟਾਈਮ ਕਿੱਥੇ ਆ? ਬਿਜ਼ਨਸਮੈਨ ਬੰਦੇ ਆ, ਅੰਬਾਨੀ ਨਾਲ ਪਾਰਟਨਰਸ਼ਿਪ ਆ। ਯਾਰ ਗੱਲਾਂ ਤਾਂ ਐਵੇਂ ਕਰਦੀ ਆ ਜਿਵੇਂ ਨਾ ਬਹੁਤ ਹੀ ਤਗੜੇ ਦੇ ਬਿਜ਼ਨਸ ਚੱਲਦੇ ਹੋਣ। ਸਾਰਾ ਦਿਨ ਬਿਜੀ ਰਹਿੰਦੀ ਆ। ਉਹ ਸਵੇਰ ਨਾਲ ਹੀ ਚੱਕ ਲੈਂਦੀ ਆ ਫੋਨ ਤੇ ਕੰਜਰਖਾਨਾ ਸ਼ੁਰੂ ਕਰ ਦਿੰਦੀ ਆ। ਓਏ ਤੂੰ 10 ਮਿੰਟ ਫੋਨ ਕੈਮਰਾ ਬੰਦ ਕਰਕੇ ਉਹ ਰੋਟੀ ਨਹੀਂ ਖਾ ਸਕਦੀ? ਉਹ ਨਾਲੇ ਕਮਲ ਭਾਬੀ, ਤੂੰ ਇਹ ਦੱਸ, ਤੂੰ weight ਕਿੰਨਾ ਕੁ ਘਟਾਉਣਾ, ਤੇਰਾ ਟਾਰਗੇਟ ਕੀ ਆ?
ਇਹਨੂੰ ਪਤਾ ਮੈਂ ਕਿਸ ਤੇ ਲੈਣਾ ਟਾਰਗੇਟ? 47 ਟਾਰਗੇਟ ਆ ਮੇਰਾ, 47।
ਰੋਟੀ ਖਾ ਲੈ, 47।
47 weight ਕਰਨਾ ਮੈਂ ਆਪਣਾ ਆਲੂ ਦੇ ਪਰੌਂਠੇ ਖਾ ਖਾ ਕੇ।
50 ਤਾਂ ਤੇਰੇ ਮੁੰਡੇ ਦਾ, ਉਹਨਾਂ ਦਾ ਕਰ।
ਨਹੀਂ, ਮੁੰਡਾ ਉਹ ਮੁੰਡਾ ਵਾ, ਮੈਂ ਕੁੜੀ ਆ।
ਓਏ ਚੱਕ ਲਾ ਓਏ ਰੱਬਾ, ਮੈਨੂੰ ਨਹੀਂ ਇਹਨੂੰ ਚੱਕ ਲਾ। ਓਏ ਲੋਕੋ ਦੇਖ ਲਓ, 60 ਸਾਲ ਦੀ ਕੁੜੀ। ਓ ਯਾਰ ਮੁੰਡਾ ਇਹਦਾ ਵਿਆਹੁਣ ਵਾਲਾ ਹੋ ਗਿਆ ਹੈ ਤੇ ਸਿਰ ਦੇ ਵਾਲਾਂ ਦੇ ਨਾਲ ਨਾਲ ਇਹਦੇ ਨੱਕ ਦੇ ਵਾਲ ਵੀ ਚਿੱਟੇ ਹੋ ਗਏ ਹੋਣਗੇ ਤੇ ਇਹਦੇ ਚੋਂ ਹਲੇ ਤੱਕ ਬਚਪਨਾ ਹੀ ਨਹੀਂ ਜਾਈ ਜਾਂਦਾ।
ਹਾਂ ਹਾਂ।
ਓ ਯਾਰ ਇਹਨੂੰ ਨਾ ਬੋਲਣ ਲੱਗੇ ਸ਼ਰਮ ਨਹੀਂ ਆਈ ਤੇ ਮੈਨੂੰ ਸੁਣਨ ਲੱਗੇ ਵੀ ਸ਼ਰਮ ਆ ਗਈ ਆ।
ਇੱਕ ਨਾ ਇੱਕ ਦਿਨ ਮੇਰੀ ਸ਼ਪਥ ਆ, ਮੈਂ ਆਪਣਾ weight 47 ਕਰਕੇ ਦਿਖਾਉਂਗੀ।
ਸ਼ਪਥ। ਮੂੰਹ ਦੇਖ ਸ਼ਪਥ ਵਾਲੀ ਦਾ।
ਅੱਜ
ਸੁਣ ਲਓ, ਇਹਦੇ ਘਰ ਵਾਲੇ ਨੇ ਤਾਂ ਮੇਰੇ ਦਿਲ ਦੀ ਗੱਲ ਹੀ ਬੋਲਤੀ, ਕਹਿੰਦਾ ਮੂੰਹ ਦੇਖ ਲਓ ਸ਼ਬਦ ਵਾਲੀ ਦਾ। ਉਹ ਯਾਰ ਇਹਦੇ ਘਰ ਵਾਲਾ ਬੰਦਾ ਵਾਕਈ ਘੈਂਟ ਆ, ਚੰਗੀ ਇਹਦੀ ਲਾਪਾ ਕਰਦਾ ਤੇ ਇਹਨੂੰ ਅਕਲ ਫੇਰ ਵੀ ਨਹੀਂ ਆਉਂਦੀ।
ਪਿੰਕੀ ਦੀ ਕੁੜੀ ਵੀ ਆਈ ਹੈ ਅੱਜ ਸਾਡੇ ਘਰ ਇੰਨੇ ਚਿਰਾਂ ਬਾਅਦ। ਇਹ ਜੂਸ ਉਹਦੇ ਲਈ, ਆਪਾਂ ਉਹਦਾ ਫੇਸ ਨਹੀਂ ਰਿਵੀਲ ਕਰ ਸਕਦੇ, ਠੀਕ ਆ? ਕਿਉਂਕਿ
ਅੱਛਾ ਜੀ, ਪਿੰਕੀ ਦੀ ਕੁੜੀ ਦਾ ਫੇਸ ਨਹੀਂ ਦਿਖਾ ਸਕਦੇ। ਚਲੋ ਫਿਰ ਪਿੰਕੀ ਦਾ ਹੀ ਦਿਖਾ ਦਿਓ।
ਪਿੰਕੀ ਦਾ ਦੇਖ ਸਕਦਾ।
ਹਾਂ, ਮੇਰੇ ਤਾਂ ਦੇਖ ਸਕਦਾ ਯਾਰ।
ਇਹ ਰਹੀ, ਓਏ, ਇਹ ਰਹੀ ਮੇਰੀ ਜੂਸ।
ਲੈ ਏਰੀ ਮੇਰੀ ਜੂਸ। ਓਏ ਹੁਣ ਕਿਹੜੀ ਬਈਆਂ ਵਾਲੀ ਭਾਸ਼ਾ ਬੋਲਣ ਲੱਗ ਗਈ? ਓ ਯਾਰ, ਆਖੇ ਕੁੜੀ ਦਾ ਫੇਸ ਦਿਖਾ ਨਹੀਂ ਸਕਦੇ, ਪਿੰਕੀ ਦਾ ਫੇਸ ਦੇਖ ਲਓ। ਮਤਲਬ ਫੇਸ ਦਿਖਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ ਨਾ। ਓਏ ਤੂੰ ਆਪ ਤਾਂ ਕਮੈਂਟਾਂ 'ਚ ਲੋਕਾਂ ਤੋਂ ਗਾਲਾਂ ਖਾਣੀਆਂ ਹੀ ਆ, ਓਏ ਇਹ ਗਰੀਬਾਂ ਨੂੰ ਕਿਉਂ ਗਾਲਾਂ ਖਵਾਉਣੀ ਆ? ਉੱਤੋਂ ਪਿੰਕੀ ਵੀ ਜਿਹੋ ਜਿਹਾ ਨਾਮ ਰੱਖਿਆ ਪਿੰਕੀ, ਉਹੋ ਜੀ ਪਿੰਕ ਪਿੰਕੀ ਬਣ ਕੇ ਆਈ ਆ।
ਗਾਇਜ਼, ਆਪਾਂ ਨਾ ਤੁਹਾਨੂੰ ਪਿੰਕੀ ਦੀ ਜਿਹੜੀ ਬੇਟੀ ਆ, ਉਹਦਾ ਫੇਸ ਨਹੀਂ ਰਿਵੀਲ ਕਰਨਾ। ਉਹਦਾ ਨਾਮ ਉਹਦਾ ਨਾਮ ਦੱਸ ਸਕਦੇ ਆ, ਉਹਦਾ ਨਾਮ ਹੈਗਾ ਲਵਲੀ।
ਇੱਕ ਮਹੀਨੇ ਬਾਅਦ ਕਰਾਂਗੇ।
ਬਸ ਇਸੇ ਨਾਲ ਸੰਤੁਸ਼ਟੀ ਕਰ ਲਓ।
ਲੈ ਸੁਣ ਲਓ ਇਹਦੀ ਗੱਲ ਵੀ, ਆਖੇ ਉਹਦਾ ਫੇਸ ਦਿਖਾ ਨਹੀਂ ਸਕਦੇ ਤੇ ਨਾਮ ਸੁਣ ਕੇ ਸੰਤੁਸ਼ਟੀ ਕਰ ਲਓ। ਨਹੀਂ, ਸਾਡੀ ਤਾਂ ਜਿਵੇਂ ਜਾਨ ਨਿਕਲੀ ਆਂਦੀ ਸੀ ਨਾ ਪਿੰਕੀ ਦੀ ਕੁੜੀ ਦਾ ਫੇਸ ਦੇਖੇ ਬਿਨਾ। ਉਹ ਯਾਰ ਹੱਦ ਹੋਈ ਪਈ ਐ, ਇੰਨੀ ਬੇਸ਼ਰਮ ਹੋਈ ਪਈ ਯਾਰ। ਉਹ ਕੋਈ ਵਿਚਾਰਾ ਉਹਨਾਂ ਦੇ ਘਰੇ ਮਿਲਣ ਆਇਆ ਤੇ ਉਹਨਾਂ ਦੀ ਕੁੜੀ ਨੂੰ ਐਵੇਂ ਬਦਨਾਮ ਕਰੀ ਜਾਂਦੀ ਆ ਵੀ ਲੋਕੀ ਜਿਵੇਂ ਐਕਸਾਈਟਡ ਸੀ ਨਾ ਉਹਦਾ ਫੇਸ ਦੇਖਣ ਲਈ। ਉਹ ਮੈਂ ਪਿੰਕੀ ਨੂੰ ਕਹਿਣਾ ਚਾਹਣਾ, ਤੂੰ ਇਹਦੇ ਘਰੇ ਆਉਣ ਨੂੰ ਰਹਿਣ ਦਿਆ ਕਰ। ਇੰਨੀ ਤਾਂ ਪਿੰਕੀ ਮੋਗੇ ਵਾਲੀ ਨਹੀਂ ਬਦਨਾਮ ਹੋਈ ਜਿੰਨੀ ਤੂੰ ਹੋ ਜਾਏਂਗੀ। ਅੱਛਾ, ਕਮਲ ਭਾਬੀ ਸਕੂਟਰੀ ਵੀ ਚਲਾ ਲੈਂਦੀ ਆ। ਇੱਕ ਤਾਂ ਜਿੱਡੀ ਕੁ ਹਾਈਟ ਆ, ਪਤਾ ਵੀ ਨੀ ਲੱਗਦਾ ਪਿਆ ਸਕੂਟਰੀ ਬਹਿ ਕੇ ਚਲਾਈ ਜਾਂਦੀ ਆ ਕਿ ਖੜ ਕੇ ਚਲਾਈ ਜਾਂਦੀ ਆ।
ਗਾਇਜ਼, ਹੁਣ ਅਸੀਂ ਸੂਟ ਆਂਟੀ ਨੂੰ ਸੀਣੇ ਦੇ ਕੇ ਜਾ ਰਹੇ ਹਾਂ। ਆਂਟੀ, ਕਦੋਂ ਦਵਾਂਗੇ ਸੂਟ? ਰੋਜ਼ ਲਾਰੇ ਲਾਉਂਦੇ ਤੁਸੀਂ।
ਦੇਖ ਲਓ ਵੱਡੀ ਮੈਡਮ ਦੇ ਸੰਸਕਾਰ। ਉਹ ਵਿਚਾਰੀ ਮਾਤਾ ਨੂੰ ਨਾ ਕੋਈ ਸਤਿ ਸ੍ਰੀ ਅਕਾਲ ਨਾ ਰਾਮ ਰਾਮ, ਸਿੱਧਾ ਜਾ ਕੇ ਸੂਟ ਕਦੋਂ ਦਿਓਗੇ? ਓਏ ਪਹਿਲਾਂ ਉਹਨੂੰ ਸੂਟ ਫੜਾ ਤਾਂ ਦੇ, ਫੇਰ ਹੀ ਦਊਗੀ। ਉਹ ਯਾਰ ਜਿਸ ਹਿਸਾਬ ਨਾਲ ਇਹਦੀ ਹਾਈਟ ਦੀ ਗਰੋਥ ਨਹੀਂ ਹੋਈ ਨਾ, ਉਸੇ ਤਰ੍ਹਾਂ ਇਹਦੇ ਦਿਮਾਗ ਦੀ ਗਰੋਥ ਵੀ ਨਹੀਂ ਹੋਈ। ਮੈਂ ਵੀ ਕਿਹਾ ਸਕੂਟਰੀ ਚਲਾ ਕਿਵੇਂ ਲੈਂਦੀ ਆ, ਇਹਦੇ ਪੈਰਾਂ ਵੱਲ ਦੇਖੋ, 2-2 ਫੁੱਟ ਦੀ ਤਾਂ ਹੀਲ ਪਾ ਰੱਖੀ ਐ ਇਹਨੇ।
ਔਰ ਦੇਵ ਜੀ ਲਈ ਇੱਕ ਸਰਪ੍ਰਾਈਜ਼ ਮੈਂ ਪਲਾਨ ਕੀਤਾ ਸ਼ਾਮ ਨੂੰ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਮੈਂ ਅੱਗੇ ਅੱਗੇ ਦੱਸਦੀ ਹਾਂ।
ਹਾਂ ਯਾਰ, ਆਹ ਵਲੌਗ ਤਾਂ ਇਹਦਾ ਵਾਕਈ ਘੈਂਟ ਸੀ। ਉਹ ਯਾਰ ਇਹਨੇ ਆਪਦੇ ਘਰ ਵਾਲੇ ਨੂੰ ਸਰਪ੍ਰਾਈਜ਼ ਦੇਣ ਲਈ ਬਾਥਰੂਮ ਦੇ ਵਿੱਚ ਬੰਦ ਕਰਤਾ ਤੇ ਫਿਰ ਉਹਨੇ ਚੰਗੀਆਂ ਹੀ ਕੱਢੀਆਂ ਗਾਲਾਂ। ਆਹ ਦੇਖੋ।
ਨਹੀਂ ਨਹੀਂ, 2 ਮਿੰਟ ਰੁਕ ਜਾਓ ਬਸ, ਸਿਰਫ 2 ਮਿੰਟ ਰੁਕ ਜਾਓ ਪਲੀਜ਼।
ਬੰਦਾ ਪਾਗਲ ਹੈ ਮੈਂ ਤੂੰ ਕੌਣ ਦੀ ਕਰੀ ਤੂੰ?
2 ਮਿੰਟ।
ਪਾਗਲ ਕੀਤਾ ਤੂੰ ਮੈਨੂੰ।
ਉੱਪਰ ਜਾਓ ਪਲੀਜ਼, ਪਲੀਜ਼ ਉੱਪਰ ਚੱਲ ਜਾਓ।
ਉੱਪਰ ਜਾਓ, ਉੱਪਰ ਚੱਲ ਜਾਓ, ਉੱਪਰ ਚੱਲ ਜਾਓ। ਪਾਗਲ ਵਾਂਗੂ ਤੂੰ ਮੈਨੂੰ ਅੰਦਰ ਬੰਦ ਕਰ ਰਹੀ ਨਾ ਫਿਰ।
ਓਏ ਹੁਣ ਦਿਖਾਇਆ ਚੋਬਰ ਨੇ ਆਪਦਾ ਅਸਲੀ ਰੂਪ। ਉਹ ਕਮਲ ਭਾਬੀ, ਤੂੰ ਇਹੋ ਜਿਹੇ ਸਰਪ੍ਰਾਈਜ਼ ਦੇਣ ਨੂੰ ਰਹਿਣ ਦਿਆ ਕਰ, ਹੈ ਨਹੀਂ ਤੇਰੇ ਘਰ ਵਾਲਾ ਇਹੋ ਜਿਹੇ ਸਰਪ੍ਰਾਈਜ਼ ਲੈਣ ਵਾਲਾ। ਨਾਲੇ ਇਹ ਸਭ ਨਾ ਟੀਵੀ ਸੀਰੀਅਲ 'ਚ ਹੀ ਵਧੀਆ ਲੱਗਦਾ, ਰੀਅਲ ਲਾਈਫ 'ਚ ਨਹੀਂ। ਓਏ ਉਹ ਤਾਂ ਤੇਰੀ ਕਿਸਮਤ ਚੰਗੀ ਸੀ ਘਰੇ ਰਿਸ਼ਤੇਦਾਰ ਆਏ ਸੀ, ਨਹੀਂ ਤਾਂ ਇਹਨੇ ਤੇਰੀ ਚੰਗੀ ਕੁੱਤੇ ਖਾਣੀ ਕਰਨੀ ਸੀ।
ਮੈਨੂੰ ਇਹੀ ਚੀਜ਼ ਦਾ ਡਰ ਸੀ ਜੋ ਹੋ ਰਿਹਾ ਵਾ। ਹਰ ਵਾਰ, ਹਰ ਸਾਲ ਤੁਸੀਂ ਇਦਾਂ ਹੀ ਕਰਦੇ। ਉੱਪਰ ਚੱਲ ਜਾਓ ਬਸ ਤੁਸੀਂ।
ਸਾਰਿਆਂ ਦਾ ਸਾਹ ਚੜਿਆ ਪਿਆ ਇੱਧਰ, ਮੇਰਾ ਜ਼ਿਆਦਾ।
ਦਿਖਾਤਾ ਨਾ ਕਮਲ ਨੇ ਆਪਦਾ ਅਸਲੀ ਰੂਪ, ਕਰਤੀ ਨਾ ਬੋਲਤੀ ਬੰਦ ਵਿਚਾਰੇ ਦੀ। ਉਹ ਯਾਰ ਵਿਚਾਰੇ ਗੈਸਟ ਵੀ ਦੇਖੋ ਕਿਵੇਂ ਸਹਿਮੇ ਪਏ ਆ। ਉਹ ਵੀ ਸੋਚਦੇ ਹੋਣਗੇ ਅਸੀਂ ਇਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਆਏ ਆ ਕਿ ਇਹਨਾਂ ਦਾ ਕੰਜਰ ਕਲੇਸ਼ ਦੇਖਣ ਆਏ ਆ। ਉਹ ਇਹ ਵੀ ਗਾਲਾਂ ਖਾਣ ਲਈ ਕੋਈ ਕਸਰ ਨਹੀਂ ਛੱਡਦੀ। ਓਏ ਤੂੰ ਉਹਦੀਆਂ ਥੱਲੇ ਕੱਖਾਂ ਬੰਨ੍ਹ ਦਿੰਦੀ, ਹੋਰ ਜੇ ਪੌੜੀਆਂ ਤੋਂ ਡਿੱਗ ਗਿਆ, ਲੱਤ ਬਾਂਹ ਟੁੱਟ ਗਈ ਨਾ, ਉਹਨੇ ਫਿਰ ਪਿਛਲੇ ਸਾਲ ਵਾਲੀ ਵੀਡੀਓ ਤਰ੍ਹਾਂ ਤੇਰਾ ਹਾਲ ਕਰਨਾ।
ਤੂੰ ਚੱਕ ਕੇ ਨਾ ਹੁਣ ਮੈਂ ਭੈਣ ਚੋਦ ਨੂੰ ਬਾਹਰ ਸੁੱਟ ਦੇਣਾ।
ਫੜੋ, ਫੜੋ।
ਚੱਲ ਇਕੱਠਾ ਹੈ, ਚਲੋ।
ਨਹੀਂ ਕੋਈ ਫਾਇਦਾ ਹੈਗਾ ਦਿਖਾਵਾ ਕਰਨ ਦਾ, ਨਜਾਇਜ਼ ਪੈਸੇ ਲਾਉਣ ਦਾ? ਵੀ ਜੇ ਇਹੀ ਪੈਸਾ ਤੂੰ ਆਪਦੇ ਘਰ ਦੀਆਂ ਕੰਧਾਂ ਤੇ ਲਾ ਦਿੰਦੀ, ਕਿਵੇਂ ਸੀਮੈਂਟ ਉਤਰੀ ਜਾਂਦਾ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਘਰ ਦਾ ਰਾਸ਼ਨ ਲਿਆਉਂਦੀ, ਕੋਈ ਆਟਾ ਲਿਆਉਂਦੀ, ਤੇ ਸਾਰੇ ਪੈਸੇ ਇਹਨੇ ਇੱਧਰ ਲਾਤੇ ਆ। ਤੇ ਹੁਣ ਦੇਖੋ ਸਰਕਾਰੀ ਕਣਕ ਲੈਣ ਲਈ ਕਿਵੇਂ ਗੱਟੇ ਇਕੱਠੇ ਕਰਦੇ ਪਏ ਆ।
ਆ ਜਾਊਗਾ, 45 ਕਿਲੋ ਮਿਲਦੀ ਸਾਨੂੰ। ਹੁਣ ਅਸੀਂ ਜਾ ਰਹੇ ਹਾਂ ਗਾਇਜ਼ ਕਣਕ ਲੈਣ, ਕਿਉਂਕਿ ਕਣਕ ਡਿਪੂ ਤੇ ਆ ਚੁੱਕੀ ਆ ਸਾਨੂੰ।
ਦੇਖ ਲਓ, ਉਹ ਯਾਰ ਜੇ ਪੈਸੇ ਨਹੀਂ ਹੈਗੇ ਸੀ ਤਾਂ ਕੀ ਲੋੜ ਸੀ ਦਿਖਾਵਾ ਕਰਨ ਦੀ, ਸ਼ੁਰਲੇ ਉਡਾਉਣ ਦੀ? ਓਏ ਹੁਣ ਕਿਵੇਂ ਸਰਕਾਰੀ ਕਣਕ ਲਈ ਤਰਲੇ ਮਾਰੀ ਜਾਂਦੇ ਆ। ਚਲੋ ਛੱਡੋ ਯਾਰ, ਹੁਣ ਆਪਾਂ ਜੈਸਮੀਨ ਮਾਹਲ ਦੇ ਮੁੱਦੇ ਤੇ ਚੱਲਦੇ ਆਂ।
ਪਹੁੰਚੀ ਆ ਜੀ ਅੱਜ ਫਾਦਰਸ ਡੇ ਪਰ ਕੇਕ ਕਟਿੰਗ ਕਰਾਉਣ ਭਾਈ। ਇੱਧਰ ਬੈਠੇ ਸਾਡੇ ਦੋ ਦੋ ਫਾਦਰ ਸਾਹਿਬ। ਮਿਲੋ ਜੀ ਸਾਨੂੰ।
ਦੇਖ ਲਓ, ਜੈਸਮੀਨ ਮਨਾਉਂਦੀ ਪਈ ਆ ਫਾਦਰ ਡੇ। ਲੋਕਾਂ ਦੇ ਇੱਕ ਫਾਦਰ ਹੁੰਦੇ ਆ, ਇਹ ਦੋ ਦੋ ਬਣਾਈ ਬੈਠੀ ਆ। ਉਤੋਂ ਫਾਦਰ ਵੀ ਪਤਾ ਨਹੀਂ ਕਿੱਥੋਂ ਖਿੱਚ ਖੁੱਚ ਕੇ ਲਿਆਈ ਆ, ਕਿਹੜਾ ਨਸ਼ਾ ਕਰਾ ਕੇ ਲਿਆਈ ਆ, ਐ ਲਿਟੇ ਪਏ ਆ। ਉਹ ਨਾਲੇ ਯਾਰ ਮੈਂ ਇੱਕ ਗੱਲ ਤੋਂ ਹੈਰਾਨ ਆ ਵੀ ਜਿਹੜਾ ਇਹਦਾ ਚਾਚਾ ਸੀ ਜਾਨਮਾਲ ਵਲੌਗਰ, ਵੀ ਉਹਨੂੰ ਪੁਲਿਸ ਨੇ ਚੱਕ ਲਿਆ ਵੀ ਉਹਦੇ ਪਾਕਿਸਤਾਨ ਨਾਲ ਲਿੰਕ ਸੀ। ਇਹਨਾਂ ਨੂੰ ਉਹਦੀ ਕੋਈ ਟੈਨਸ਼ਨ ਨਹੀਂ, ਇਹ ਉਵੇਂ ਵਲੌਗ ਬਣਾਈ ਜਾਂਦੀ ਆ, ਫਾਦਰ ਡੇ ਮਨਾਈ ਜਾਂਦੀ ਆ। ਚਲੋ ਆਪਾਂ ਵੀ ਫਿਰ ਕਿਉਂ ਟੈਨਸ਼ਨ ਲਈਏ, ਆਪਾਂ ਹੁਣ ਇਹਦੀ ਅਗਲੀ ਵੀਡੀਓ ਦੇਖਦੇ ਆ ਕੋਕਾ ਪਾਉਂਦੀ ਦੀ।
ਆ ਦੇਖ ਕਿੰਨਾ
ਓਏ ਪਤੰਦਰਾ, ਆ ਕਿਹੜੇ ਹਿਸਾਬ ਨਾਲ ਕੋਕਾ ਪਾਈ ਜਾਂਦਾ ਤੂੰ, ਨਾਸਾਂ ਚ ਉਂਗਲਾਂ ਜਿਹੀਆਂ ਫਸਾ ਕੇ? ਓਏ ਕੋਕੇ ਦਾ ਪਤਾ ਨਹੀਂ ਪੈਣਾ ਕਿ ਨਹੀਂ, ਜਿਹੜੇ ਹਿਸਾਬ ਨਾਲ ਤੂੰ ਉਂਗਲ ਜਿਹੀ ਫਸਾ ਰੱਖੀ ਹੈ ਨਾ, ਸਾਰਾ ਮਟੀਰੀਅਲ ਤੇਰੀ ਉਂਗਲ ਤੇ ਜ਼ਰੂਰ ਲੱਗ ਜਾਣਾ।
ਆਂਟੀ ਨਹੀਂ ਦੇਖਣਾ ਜੇ ਤੂੰ ਪਾ ਦੇ ਆ ਕੇ।
ਮੇਰਾ ਤਾਂ ਜਿਗਰਾ ਹੀ ਹੈ ਨਹੀਂ ਪਾਉਣ ਵਾਸਤੇ।
ਉਹ ਲੈ ਖੜਦਾ।
ਕਹਿੰਦੀ ਦੀਦੀ ਤੂੰ ਪਾ ਦੇ, ਉਹਨੇ ਗੱਲ ਹੀ ਟਾਲਤੀ, ਕਹਿੰਦੀ ਮੇਰਾ ਤਾਂ ਜਿਗਰਾ ਹੀ ਹੈ ਨਹੀਂ ਪਾਉਣ ਵਾਸਤੇ। ਓਏ ਹੁਣ ਉਹ ਵਿਚਾਰੀ ਕੀ ਕਵੇ, ਤੇਰੀਆਂ ਭੈੜੀਆਂ ਨਾਸਾਂ ਚ ਉਂਗਲਾਂ ਕੌਣ ਪਾਵੇ? ਨਾਲੇ ਮੈਂ ਉਹ ਭੈਣ ਨੂੰ ਕਹਿਣਾ ਚਾਹੁੰਦਾ, ਜੇ ਤੂੰ ਉਂਗਲ ਨਹੀਂ ਪਾਉਣਾ ਚਾਹੁੰਦੀ, ਵੈਸੇ ਵੀ ਇਹਦੀਆਂ ਨਾਸਾਂ ਐਡੀਆਂ ਚੌੜੀਆਂ, ਤੂੰ ਵੇਲਣੇ ਨਾਲ ਪਾ ਦੀਂ ਕੋਕਾ।
ਹਾਂਜੀ, 9 ਵਜੇ ਆਪਣੀ ਟ੍ਰੇਨ ਚੱਲ ਪਈ ਬਾਂਦਰਾ ਤੋਂ।
ਬਾਂਦਰਾ ਤੋਂ ਚੱਲੀ ਤੇ ਵਿੱਚ ਬਾਂਦਰੀ ਬਹਿ ਗਿਆ।
250 ਰੁਪਏ ਸਿਰਫ ਰਾਤ ਆਪਾਂ ਨੂੰ ਕਿੰਨੇ ਪਰੌਂਠੇ ਦਿੱਤੇ ਸੀ?
ਦੋ ਹੀ।
ਦੋ ਹੀ ਪਰੌਂਠੇ ਦਿੱਤੇ ਸੀਗੇ।
ਵਿੱਚ ਪੋਹੇ ਸੀ ਤੇ ਇੰਨੀ ਬਟਰ ਟਿੱਕੀ।
ਥੋੜੀ ਦਹੀਂ ਤੇ ਐਨੇ ਥੋੜੀ
ਇੱਕ ਗੁਲਾਬ ਜਾਮਨ। ਇੱਕ ਗੁਲਾਬ ਜਾਮਨ।
ਸਾਡੇ ਹੁਣ ਦੋ ਪਰੌਂਠੇ ਨਾਲ ਕੀ ਹੁੰਦਾ?
ਸੁਣ ਲਓ ਇਹ ਲੂੰਬੜ ਮੂੰਹੇ ਦੀ ਗੱਲ। ਆਖੇ ਟ੍ਰੇਨ 'ਚ ਖਾਣਾ ਮਹਿੰਗਾ, 250 ਰੁਪਏ 'ਚ ਦੋ ਪਰੌਂਠੇ ਦਿੱਤੇ, ਦਹੀਂ ਦਿੱਤੀ, ਮੱਖਣ ਦੀ ਟਿੱਕੀ ਤੇ ਇੱਕ ਗੁਲਾਬ ਜਾਮਣ। ਨਹੀਂ ਕੰਜਰਾ, ਹੋਰ ਤੇਰੇ ਲਈ 250 ਰੁਪਏ 'ਚ ਲੰਗਰ ਲਾ ਦਿੰਦੇ ਉਹ।
ਔਰ ਫਿਰ ਮੈਂ ਹੁਣ ਭਾਂਡੇ ਮਾਂਜਣੋਂ ਧਰਿਆ।
ਭਾਂਡੇ ਮਾਂਜਦੇ ਮਾਂਜਦੇ ਸੀ ਇੱਕ ਦਿਨ, ਮੈਂ ਮਾਂਜਣ ਦਿੱਤੇ ਨਹੀਂ।
ਨਹੀਂ, ਆਪਦੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ, ਕੰਮ ਤਾਂ ਕੰਮ ਹੀ ਹੁੰਦੇ ਆ।
ਵਿਚਾਰਾ ਇਕੱਠੇ ਕਰਕੇ ਲਿਆਇਆ ਸੀਗਾ, ਫਿਰ ਮੇਰਾ ਜ਼ਮੀਰ।
ਸੁਣ ਲਓ ਨੂਰ ਦੀ ਮਾਂ ਦੀ ਗੱਲ, ਆਖੇ ਭਾਂਡੇ ਮੰਜਵਾਉਣ ਲਈ ਮੇਰਾ ਜ਼ਮੀਰ ਨਹੀਂ ਮੰਨਦਾ, ਤੇ ਉਹ ਕੰਜਰ ਦਾ ਜ਼ਮੀਰ ਮੰਨਦਾ ਕਿ ਜਦੋਂ ਲੋਕਾਂ ਅੱਗੇ ਤੈਨੂੰ ਸ਼ਰੇਆਮ ਨਹਾਉਂਦੀ ਦਿਖਾਉਂਦਾ। ਆਖੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ। ਓਏ ਕੰਜਰਾ, ਘਰ ਦੇ ਕੰਮਾਂ 'ਚ ਨਹੀਂ ਸ਼ਰਮ ਕਰਨੀ ਚਾਹੀਦੀ, ਪਰ ਵੀਡੀਓ ਬਣਾਉਣ ਲੱਗੇ ਤਾਂ ਸ਼ਰਮ ਕਰ ਲਿਆ ਕਰ। ਕਿਉਂ ਲੋਕਾਂ ਤੋਂ ਗਾਲਾਂ ਖਾਂਦਾ ਰਹਿਣਾ? ਇਹ ਪਤਾ ਨਹੀਂ ਸਾਲੇ ਕਿਹੜੇ ਗ੍ਰਹਿ ਤੋਂ ਆਏ ਆ, ਨਾ ਇਹਨਾਂ ਨੂੰ ਕੋਈ ਬੋਲਣ ਦਾ ਵੱਲ, ਨਾ ਇਹਨਾਂ ਨੂੰ ਰਹਿਣ ਸਹਿਣ ਦਾ ਵੱਲ ਤੇ ਨਾ ਹੀ ਇਹਨਾਂ ਨੂੰ ਖਾਣ ਦਾ ਵੱਲ। ਆਹ ਦੇਖੋ ਕਿਵੇਂ ਖਾਂਦੇ ਆ।
ਸਬਜ਼ੀ ਟੈਸਟ ਕਰਦੀ ਹਾਂ ਨੂਰ ਵਾਸਤੇ ਵੀ ਲੂਣ ਮਿਰਚ ਸਹੀ ਹੈ ਕਿ ਨਹੀਂ ਸਹੀ।
ਓਏ ਸਾਲਾ, ਇਹ ਕਿਹੜਾ ਤਰੀਕਾ ਖਾਣ ਦਾ? ਓਏ ਇੰਨਾ ਚਵਰ ਚਵਰ ਤਾਂ ਮੱਝ ਵੀ ਨਹੀਂ ਕਰਦੀ ਜਿੰਨਾ ਇਹ ਦੋਵੇਂ ਕਰਦੇ ਆ। ਓ ਯਾਰ, ਇਹਨਾਂ ਦੋਵਾਂ ਦੀ ਬੂਥੀ ਦੇਖ ਕੇ ਨਾ ਮੇਰੇ ਮੂੰਹੋਂ ਬਸ ਇੱਕੋ ਹੀ ਗੱਲ ਨਿਕਲਦੀ ਆ।
ਮਾਰ ਸਾਲੇ ਕਾ ਖੋਪੜੀ ਤੋੜ, ਖੋਪੜੀ ਤੋੜ ਸਾਲੇ ਕਾ।
ਨੂੰ ਇਹੋ ਜਿਹੀ ਮੌਤ ਹੋਵੇ ਅੰਮ੍ਰਿਤਪਾਲ ਮਹਿਰੋਂ ਨੂੰ, ਜਿੱਦਾਂ ਮੇਰੀ ਕੁੜੀ ਨੂੰ ਤੜਪਾ ਤੜਪਾ ਕੇ ਇਹਨੇ ਮਾਰਿਆ, ਇਸ ਤੋਂ ਵੀ ਬੱਤਰ ਮੌਤ ਇਹਨੂੰ ਹੋਵੇ।
ਓ ਯਾਰ, ਮੰਨਿਆ ਮਾਂ ਨੂੰ ਬੱਚਿਆਂ ਦੀ ਮੌਤ ਦਾ ਦੁੱਖ ਹੁੰਦਾ, ਪਰ ਮਾਤਾ ਤੂੰ ਕੈਮਰੇ ਅੱਗੇ ਇਹ ਵੀ ਦੱਸ, ਜਿਹੋ ਜਿਹੇ ਤੇਰੀ ਕੁੜੀ ਦੇ ਲੱਛਣ ਸੀ, ਤੇ ਨਾਲੇ ਅੱਜ ਤੂੰ ਕੈਮਰੇ ਅੱਗੇ ਆ ਕੇ ਆਪਣੀਆਂ ਦਲੀਲਾਂ ਰੱਖਣ ਲੱਗ ਗਈ ਆ, ਤੇ ਨਹੀਂ ਉਦੋਂ ਤੂੰ ਕਿੱਥੇ ਗਈ ਸੀ ਜਦੋਂ ਉਹਨੂੰ 50 ਵਾਰ ਸਮਝਾਇਆ ਸੀ ਇਹੋ ਜਿਹੇ ਲੱਛਣ ਨਾ ਕਰ, ਨਾ ਕਰ, ਤੇ ਹੁਣ ਤੂੰ ਕੈਮਰੇ ਅੱਗੇ ਆ ਕੇ ਇਹ ਹੋ ਗਿਆ, ਉਹ ਹੋ ਗਿਆ ਕਰੀ ਜਾਨੀ ਆ। ਤੇ ਉਹੋ ਜਿਹਾ ਕੈਮਰਾਮੈਨ ਆ ਜਿਹੜਾ ਮੂੰਹ ਚੱਕ ਕੇ ਉੱਥੇ ਪਹੁੰਚ ਗਿਆ, ਆਪਦੇ ਬੰਦਿਆਂ ਦੀਆਂ ਬੁਰਾਈਆਂ ਸੁਣੀ ਜਾਂਦਾ। ਨਾਲੇ ਮਾਤਾ, ਹੁਣ ਤੂੰ ਇਸ ਮੁੱਦੇ ਤੇ ਮਿੱਟੀ ਪਾ, ਕੁਛ ਨਹੀਂ ਹੋਣ ਲੱਗਿਆ ਹੁਣ। अब पछताया क्या फायदा जब चिड़िया चुग गई खेत।
मेरे को भी बोल रहा था, माता आप भी चलो, ਨਾਲੇ ਚਲੋ, ਤੁਹਾਨੂੰ ਹਸਪੀਟਲ 'ਚ ਐਡਮਿਟ ਕਰਾ ਦੂੰਗਾ, ਤੁਹਾਡਾ ਚੰਗੀ ਤਰ੍ਹਾਂ ਇਲਾਜ ਕਰਾ ਦੂੰਗਾ।
ਹੋ ਮਾਤਾ, ਚੰਗੀ ਰਹਿ ਗਈ ਤੂੰ ਨਹੀਂ ਗਈ। ਤੇਰੀ ਕੁੜੀ ਨੂੰ ਵੀ ਆਹੀ ਕਹਿ ਕੇ ਬੁਲਾਇਆ ਸੀ ਕਿ ਆ ਜਾ, ਗੱਡੀ ਦੀ ਸਰਵਿਸ ਕਰਾ ਦਿੰਨੇ ਆ, ਤੇ ਉਹਦੀ ਸਰਵਿਸ ਹੀ ਕਰਤੀ। ਤੇ ਤੈਨੂੰ ਵੀ ਕਿਹਾ ਆ ਜਾ, ਐਡਮਿਟ ਕਰਾ ਦਿੰਨੇ, ਤੇਰਾ ਇਲਾਜ ਕਰਾ ਦਿੰਨੇ ਆ, ਤੇ ਤੇਰਾ ਵੀ ਚੰਗਾ ਇਲਾਜ ਕਰਾ ਦੇਣਾ ਸੀ। ਤੇਰੀ ਕੁੜੀ ਨਾਲੋਂ ਪਹਿਲਾਂ ਤੂੰ ਪਿਆਰੀ ਹੋ ਜਾਣੀ ਸੀ ਰੱਬ ਨੂੰ। ਕਹਿੰਦੇ ਨਾ, ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ।
हम गलत नहीं हैं। आप लोग गलत समझ रहे हैं हमें, हम गलत नहीं हैं।
हमारे नाम पर फेम मत लीजिए, हमें गलत मत कीजिए।
ਆਹ ਦੇਖ ਲਓ ਬੇਸ਼ਰਮ ਭੈਣਾਂ ਨੂੰ, ਤਿੰਨ ਜੰਮੀਆਂ ਤੇ ਤਿੰਨੋਂ ਹੀ ਨਿਕੰਮੀਆਂ। ਇੰਨਾ ਗੰਦ ਪਾਇਆ ਨਾ ਇਹਨਾਂ ਨੇ ਸੋਸ਼ਲ ਮੀਡੀਆ ਤੇ। ਜਦੋਂ ਇਹਨਾਂ ਨੂੰ ਰੋਕਿਆ ਗਿਆ ਵੀ ਤੁਸੀਂ ਗੰਦ ਨਾ ਪਾਓ, ਜਦੋਂ ਇਹਨਾਂ ਨੂੰ ਧਮਕਾਇਆ ਗਿਆ, ਤਾਂ ਹੁਣ ਇਹ ਬਿਆਨ ਦੇਈ ਜਾਂਦੀਆਂ ਵੀ ਅਸੀਂ ਸੁਸਾਈਡ ਕਰਾਂਗੀਆਂ, ਸਾਰੀ ਦੁਨੀਆ ਦਾ ਨਾਮ ਲਾਵਾਂਗੀਆਂ। ਤੇ ਇਹਨਾਂ ਦੀ ਆਹ ਗੱਲ ਸੁਣੋ ਪਹਿਲਾਂ।
हम कर लेंगे सुसाइड, हमसे नहीं जिया जा। इन्होंने हम पर गलत इल्जाम लगाया है कि आप लोग अडल्ट वीडियो बनाते हो। हमने कोई अडल्ट वीडियो नहीं बनाई, सिंपल वीडियो बनाते थे इंस्टाग्राम पर। बस टाइट कपड़े थे, कपड़े टाइट थे, पर हमने कपड़े डाले हुए थे।
ਓਏ ਟਾਈਟ ਕੱਪੜਿਆਂ 'ਚ ਸਿੰਪਲ ਵੀਡੀਓ ਕਿਹੜੀ ਹੋ ਗਈ? ਓਏ ਐਵੇਂ ਭਕਾਈ ਮਾਰੀ ਜਾਂਦੀਆਂ ਹੁਣ। ਓਏ ਤੁਸੀਂ ਇਹਨਾਂ ਦੀ ਪ੍ਰੋਫਾਈਲ 'ਚ ਜਾ ਕੇ ਚੈੱਕ ਕਰੋ, ਇਹਨਾਂ ਨੇ ਤਿੰਨੇ ਭੈਣਾਂ ਨੇ ਇੰਨਾ ਗੰਦ ਪਾ ਰੱਖਿਆ ਸੀ ਨਾ, ਤੁਸੀਂ ਤਾਂ ਆਪ ਕਹੋਗੇ ਵੀ ਕਮਲ ਕੌਰ ਤੋਂ ਪਹਿਲਾਂ ਇਹਨਾਂ ਦੇ ਗੋਲੀ ਵੱਜਣੀ ਚਾਹੀਦੀ ਸੀ। ਤੇ ਇਹਨਾਂ ਦੀ ਹਾਲੇ ਹੋਰ ਵੀ ਅੱਗੇ ਗੱਲ ਸੁਣੋ।
अगर हम मर गए अब, तो इसकी जिम्मेवार ये पूरी दुनिया होगी, पूरा गंदली होगा, पूरा नीए होगा, और नीए पुलिस होगी, तरेवे की सरपंच होगी, वो न्यूज़ वाली होगी।
ਓਏ ਤੁਸੀਂ ਮਰੋ ਤਾਂ ਸਹੀ, ਤੁਹਾਡੀ ਮੌਤ ਦੀ ਜ਼ਿੰਮੇਵਾਰੀ ਲੈਣ ਲਈ ਸਾਰੀ ਦੁਨੀਆ ਹੀ ਤਿਆਰ ਆ। ਓ ਚਲੋ ਕਿਸੇ ਬਹਾਨੇ ਗੰਦ ਤਾਂ ਖਤਮ ਹੋਊਗਾ। ਓ ਯਾਰ ਕਹਿੰਦੇ ਆ ਨਾ, ਜੇ ਖੇਤ ਨੂੰ ਬਚਾਉਣਾ ਹੋਵੇ ਨਾ, ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ, ਤਾਂ ਫਿਰ ਦੂਜੇ ਕਾਂ ਖੇਤ 'ਚ ਨਹੀਂ ਵੜਦੇ। ਹੁਣ ਦੇਖੋ ਕਿਵੇਂ ਕੰਬਦੀਆਂ ਫਿਰਦੀਆਂ। ਓ ਯਾਰ ਹੁਣ ਤਾਂ ਸਰਕਾਰ ਨੇ ਵੀ ਰੂਲ ਬਣਾਤਾ, ਜੋ ਸੋਸ਼ਲ ਮੀਡੀਆ ਤੇ ਗੰਦ ਪਾਊਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸੋਸ਼ਲ ਮੀਡੀਆ ਤੇ ਲੱਚਰ ਕੰਟੈਂਟ ਤੇ ਰੋਕ ਲਗਾਉਣ ਦੀ ਹਦਾਇਤ ਜੋ ਹੈ ਕੀਤੀ ਗਈ ਹੈ ਚਾਈਲਡ ਕਮਿਸ਼ਨ ਵੱਲੋਂ। ਚਾਈਲਡ ਕਮਿਸ਼ਨ ਨੇ ਸਾਈਬਰ ਸੈੱਲ ਨੂੰ ਜੋ ਹੈ ਨੋਟਿਸ ਜਾਰੀ ਕੀਤਾ ਹੈ।
ਓਕੇ ਜੀ, ਆਹ ਵੀਡੀਓ ਤੁਸੀਂ ਵੇਖੀ ਏ, ਬਹੁਤ ਵਧੀਆ ਕਾਮੇਡੀ ਕਰਦੇ ਨੇ, ਲਾਈਕ ਇਹਨਾਂ ਨੇ ਬਹੁਤ ਵਧੀਆ ਛਿਤਰੋਲ ਕੀਤੀ ਏ, ਬਹੁਤ ਵਧੀਆ ਰੋਸਟਿੰਗ ਕੀਤੀ ਏ। ਇਹ ਲਾਈਕ ਵਲੌਗਰ ਇਹੋ ਜਿਹੀ ਵਲੌਗਿੰਗ ਕਰਦੇ ਨੇ ਕਿ ਬਹੁਤ ਜ਼ਿਆਦਾ ਅਨਨੈਸੈਸਰੀ ਕਿਸਮ ਦੀਆਂ ਚੀਜ਼ਾਂ ਵਿਖਾਉਂਦੇ ਨੇ ਕਿ ਤੁਹਾਨੂੰ ਵੇਖ ਕੇ ਹਾਸਾ ਵੀ ਆਉਂਦਾ ਤੇ ਤੁਸੀਂ ਕਹਿੰਦੇ ਹੋ, "ਹੈਂ, ਇਹ कहाँ से आते हैं ये लोग?" ਠੀਕ ਹੈ। ਤੇ ਇਹੋ ਜਿਹੀ ਚੀਜ਼ਾਂ ਜਿਹੜੀਆਂ ਨਾ ਮਾਈਂਡ 'ਚ ਆਉਂਦੀਆਂ ਨੇ ਕਿ ਇਹਨਾਂ ਲੋਕਾਂ ਨੂੰ ਵੇਖ ਕੇ ਜਿਹੜੇ ਆਪਣੇ ਆਪ ਨੂੰ ਕੁਛ ਸਮਝਦੇ ਨੇ ਜਾਂ ਉਹ ਸੈਲੈਬ੍ਰਿਟੀ ਨੇ, ਠੀਕ ਹੈ, ਇਹਨਾਂ ਦੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਦ ਬਹੁਤ ਜ਼ਿਆਦਾ ਫੇਮਸ ਕਿਸਮ ਦੇ ਲੋਕ ਨੇ, ਫੇਮਸ ਪਰਸਨੈਲਿਟੀਜ਼ ਨੇ। ਤੇ ਬਹੁਤ ਵਧੀਆ ਰੋਸਟਿੰਗ ਕੀਤੀ ਇਹਨੇ, ਬਹੁਤ ਹਾਸਾ ਆਇਆ। ਇਹਨਾਂ ਦੀ ਹਰ ਇੱਕ ਵੀਡੀਓ ਜਿਹੜੀ ਉਹ ਬਹੁਤ ਵਧੀਆ ਕਾਮੇਡੀ ਕਰਦੇ ਨੇ। ਤੁਸੀਂ ਕੀ ਕਹੋਗੇ, ਤੁਹਾਨੂੰ ਇਸ ਵੀਡੀਓ ਦਾ ਸਾਰਿਆਂ ਤੋਂ ਬੈਸਟ ਪਾਰਟ, ਮਜ਼ੇ ਦਾ ਪਾਰਟ ਕਿਹੜਾ ਲੱਗਿਆ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੋਗੀ।